ਸਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਜਿਹੜੀ ਮੈਮ ਬੱਢੀ ਗਈ ਹੈ ਇਸ ਵਿੱਚ ਫਰੀਦਕੋਟ ਪੁਲਿਸ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨਦੀ ਦੇ ਨਾਂ ਮੈਂ ਹੇਠ ਲਗਾਤਾਰ ਨਸ਼ਿਆਂ ਦੇ ਜਿਹੜੇ ਵੇਚਦੇ ਨੇ ਤੇ ਉਸ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਕੀਤਾ ਜਾ ਰਿਹਾ ਹੈ ਤੇ ਪਿਛਲੇ 24 ਘੰਟਿਆਂ ਵਿੱਚ ਸਾਡੇ ਜ਼ਿਲ੍ਹੇ ਵਿੱਚ ਦੋ ਮੁਕੱਦਮੇ ਦਰਜ ਹੋਏ ਨੇ ਇੱਕ ਮੁਕਦਮਾ ਸਾਡਾ ਮਕਦਮਾ ਨੰਬਰ 99 ਸਿਟੀ ਫ੍ਰੀ ਕੋਟ ਵਿੱਚ ਦਰਜ ਹੋਇਆ ਜਿਹੜਾ ਆਕਾਸ਼ਦੀਪ ਦੇ ਉੱਪਰ ਸੀ ਜੋ ਬਾਈਗੜ ਵਸਤੀ ਫ੍ਰੀ ਕੋਟ ਦਾ ਰਹਿਣ ਵਾਲਾ ਸੀ ਇਸ ਵਿੱਚ ਦਸੰਯੋਗ ਕਿ ਇਸ ਤੇ ਪਹਿਲਾਂ ਵੀ ਦੋ ਜਿਹੜੇ ਆਰਮੈਗਡ ਦੇ ਮੁਕਦਮੇ ਨੇ ਦੋ ਹੋਰ ਤਰਾਮਾਂ ਦੇ ਮੁਕਦਮੇ ਦਾ ਜੇ ਇਸ ਤੇ ਪਹਿਲਾਂ ਟੋਟਲ ਚਾਰ ਮੁਕਦਮੇ ਸੀ ਇਸ ਤੋਂ ਅਸੀਂ ਇਸ ਦੀ ਗ੍ਰਿਫਤਾਰੀ ਕਰਕੇ ਉਸ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ ਇੱਕ ਮੁਕਦਮਾ ਨੰਬਰ 68 ਸਾਡੇ ਸਿਟੀ ਕੋਰਟ ਕੋਲ ਰਹੀ ਦਰਜ ਕੀਤਾ ਗਿਆ ਜੋ ਪਿੰਕੀ ਇੱਕ ਲੜਕੀ ਹੈ ਤੇ ਉਹ ਨੇੜੇ ਗੁਰੂ ਪੱਟਾ ਰਾਏ ਰੋਡ ਜਗਰਾਉਂ ਜਿਲ੍ਹਾ ਮਾਲੀਸਾ ਤੇ ਇਸ ਤੋਂ ਅਸੀਂ ਇਸ ਤੇ ਵੀ ਇੱਕ ਪਹਿਲਾ ਮਕਰਮਾ ਦਰਜ ਐਨਡੀ ਦਾ ਤੇ ਇਸ ਤੋਂ ਅਸੀਂ ਹੈਰੋਨ ਬਰਾਮਦ ਕੀਤੀ ਹੈ ਜਿਹੜੇ ਦੋਨੋਂ ਜਣੇ ਸਾਡੇ ਜੋ ਫੋਟੋ ਨੂੰ ਅਸੀਂ ਰਿਮਾਰਕਤੇ ਨੇ ਤੇ ਇਸ ਤੋਂ ਇਨਪੁਟ ਕਿਛ ਕਰ ਰਹੇ ਹਾਂ ਵੀ ਇਹ ਜਿਹੜਾ ਨਸ਼ੀਲੀਆਂ ਗੋਲੀਆਂ ਤੇ ਜਿਹੜੇ ਹੈਰੋਨ ਕਿੱਥੋਂ ਲੈ ਕੇ ਆਏ ਨੇ ਤੇ ਅਸੀਂ ਉਹਨਾਂ ਨੂੰ ਵੀ ਇਸ ਮਕਰਮੇ ਵਿੱਚ ਨਾਮਿਨੇਟ ਕਰਾਂਗੇ ਤੇ ਅੱਗੇ ਇਹਨਾਂ ਦੀ ਸਪਲਾਈ ਦਾ ਕੀ ਰੂਟ ਸੀ